ਤਿੰਨ ਫੌਜਦਾਰੀ ਕਾਨੂੰਨ ਜੋ ਕਿ ਕੇਂਦਰ ਸਰਕਾਰ ਲੈ ਕੇ ਆਈ ਹੈ, ਜਦੋਂ ਇਹਨਾਂ ਕਾਨੂੰਨਾਂ ਨੂੰ ਪੜ੍ਹਿਆ ਤੇ ਵਾਚਿਆ ਗਿਆ ਤਾਂ ਇਹ ਕਾਨੂੰਨ ਜਿਹੜੇ ਕਿਰਤੀ ਲੋਕ ਹਨ ਜਾਂ ਸਮਾਜ ਵਿੱਚ ਆਵਾਜ਼ ਚੁੱਕਣ ਵਾਲੇ ਬੁੱਧੀਜੀਵ ਲੋਕ ਹਨ, ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਆਵਾਜ਼ ਚੁੱਕਣ ਵਾਲੇ ਲੋਕ ਹਨ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਇਹ ਕਾਨੂੰਨ ਸਰਕਾਰ ਲੈ ਕੇ ਆਈ ਹੈ। ਜਦੋਂ ਅਸੀਂ ਇਹਨਾਂ ਕਾਨੂੰਨਾਂ ਨੂੰ ਦੇਖਦੇ ਹਾਂ ਤਾਂ ਇਹ ਲੋਕ ਵਿਰੁੱਧ ਹਨ। ਇਸ ਲਈ ਅੱਜ ਅਸੀਂ ਇਹਨਾਂ ਦੀਆਂ ਕਾਪੀਆਂ ਸਾੜੀਆਂ ਨੇ। ਆਗੂਆਂ ਦਾ ਕਹਿਣਾ ਕਿ ਹਿੰਦੁਸਤਾਨ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ, ਨਹੀਂ ਤਾਂ ਅਸੀਂ ਪਹਿਲਾਂ ਕਾਲੇ ਕਾਨੂੰਨ ਜਿਹੜੇ ਦਿੱਲੀ ਅੰਦੋਲਨ ਕਰਕੇ ਵਾਪਸ ਕਰਵਾਏ ਨੇ, ਇਹਨਾਂ ਨੂੰ ਵੀ ਅਸੀਂ ਵਾਪਸ ਕਰਵਾ ਕੇ ਰਹਾਂਗੇ। ਸੰਗਰੂਰ ਤੋਂ ਹਰਪਾਲ ਸਿੰਘ ਕਾਵਲਾ ਦੀ ਰਿਪੋਰਟ।
ਤੁਹਾਡਾ ਨਾਮ ਕੀ ਹੈ ਤੇ ਅੱਜ ਕਿਸ ਤਰ੍ਹਾਂ ਤੁਸੀਂ ਕਾਪੀਆਂ ਫੂਕੀਆਂ, ਕੀ ਵਜ੍ਹਾ ਕਾਰਨ ਸੀ?
ਮੇਰਾ ਨਾਮ ਗੋਬਿੰਦਰ ਸਿੰਘ ਮੰਗਵਾਲ। ਅੱਜ ਅਸੀਂ ਜਿਹੜੇ ਕਾਪੀਆਂ ਫੂਕੀਆਂ ਨੇ ਕਾਨੂੰਨਾਂ ਦੇ ਨਵੇਂ, ਜਿਹੜੇ ਸਰਕਾਰ ਨੇ ਨਵੇਂ ਕਾਨੂੰਨ ਲੈ ਕੇ ਸੈਂਟਰ ਸਰਕਾਰ, ਕਿਉਂਕਿ ਜਿਹੜੇ ਕਾਨੂੰਨ ਨੇਗੇ ਇਹ ਕਾਨੂੰਨ ਜਦੋਂ ਪੜ੍ਹਦੇ ਹਾਂ, ਵਾਚਦੇ ਹਾਂ, ਤਾਂ ਇਹ ਕਾਨੂੰਨ ਇਹ ਦੱਸਦੇ ਨੇਗੇ ਵੀ ਜਿਹੜੇ ਕਿਰਤੀ ਲੋਕਾਂ ਦੀ ਜਾਂ ਜਿਹੜੇ ਲੋਕਾਂ ਦੀ, ਦੇਸ਼ ਦੀ, ਸਮਾਜ ਦੀ ਆਵਾਜ਼ ਚੱਕਣ ਵਾਲੇ ਬੁੱਧੀਜੀਵੀ ਲੋਕ ਨੇਗੇ ਜਾਂ ਸਮਾਜ ਦੇ ਪੱਖ ਦੇ ਲੋਕ ਨੇ, ਦੇਸ਼ ਦੇ ਪੱਖ ਦੇ ਲੋਕ ਨੇਗੇ, ਸਰਕਾਰ ਦੇ ਵਿਰੁੱਧ ਚੱਲਣ ਵਾਲੇ, ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਚੱਲਣ ਵਾਲੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਤਿੰਨ ਕਾਨੂੰਨ ਕੱਲ੍ਹ ਸਰਕਾਰ ਲੈ ਕੇ ਆਈ ਹੈਗੀ। ਜਦੋਂ ਅਸੀਂ ਇਹਨਾਂ ਕਾਨੂੰਨਾਂ ਨੂੰ ਦੇਖਦੇ ਹਾਂ ਤਾਂ ਇਹ ਕਾਨੂੰਨਾਂ ਦੇ ਵਿੱਚੋਂ ਇਹੀ ਵਾਚਿਆ ਜਾ ਰਿਹਾ ਹੈਗਾ ਵੀ ਜਿਹੜੇ ਬੁੱਧੀਜੀਵੀ ਲੋਕ ਨੇ, ਉਹਨਾਂ ਨੂੰ ਦਬਾ ਕੇ ਕਿਵੇਂ ਰੱਖਿਆ ਜਾਵੇ, ਸਮਾਜ ਦੀ ਆਵਾਜ਼ ਚੱਕਣ ਵਾਲੇ ਲੋਕਾਂ ਨੂੰ ਦਬਾ ਕੇ ਕਿਵੇਂ ਰੱਖਿਆ ਜਾਵੇ। ਅੱਜ ਅਸੀਂ ਉਹਦੇ ਵਿਰੋਧ ਦੇ ਵਿੱਚ ਉਹ ਕਾਨੂੰਨ ਦੀਆਂ ਕਾਪੀਆਂ ਫੂਕੀਆਂ ਨੇ। ਸਰਕਾਰ ਨੂੰ, ਹਿੰਦੂ ਸਰਕਾਰ ਦੀ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਇਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ। ਜਿਵੇਂ ਕਾਲੇ ਕਾਨੂੰਨ ਵਾਪਸ ਕਰਵਾਏ ਨੇਗੇ ਦਿੱਲੀ ਅੰਦੋਲਨ ਲੜ ਕੇ, ਜੇ ਸਰਕਾਰ ਨਹੀਂ ਬਾਜ਼ ਆਉਂਦੀ ਤਾਂ ਅਸੀਂ ਇਹਨਾਂ ਕਾਨੂੰਨਾਂ ਨੂੰ ਇਸ ਤਰ੍ਹਾਂ ਵਾਪਸ ਕਰਾਉਣ ਦੇ ਪਾਬੰਦ ਹੋਵਾਂਗੇ। ਸਰਕਾਰ ਇਹਦੇ ਤੇ ਗੌਰ ਕਰੇ, ਸਰਕਾਰ ਇਹਦੇ ਤੇ ਖਿਆਲ ਕਰੇ ਵੀ ਇਹਦੇ ਲੋਕਾਂ ਦੀ ਆਵਾਜ਼ ਉੱਠਦੀ ਆ, ਲੋਕਾਂ ਦੀ ਆਵਾਜ਼ ਕੀ ਕਹਿੰਦੀ ਹੈ। ਅੱਜ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਘਾਣ ਕਰਕੇ ਸਰਕਾਰ ਲੋਕਾਂ ਨੂੰ ਦਬਾਉਣ ਵਾਸਤੇ ਕਾਨੂੰਨ ਲੈ ਕੇ ਆ ਰਹੀ ਹੈਗੀ। ਇਹ ਲੋਕ ਦਬਣ ਵਾਲੇ ਨਹੀਂ। ਸਰਕਾਰ ਦੇ ਇਹਨਾਂ ਕਾਨੂੰਨਾਂ ਅਸੀਂ ਦੱਬ ਕੇ ਵਿਰੋਧ ਕਰਾਂਗੇ, ਵਾਪਸ ਕਰਵਾ ਕੇ ਦਮ ਲਵਾਂਗੇ।
ਮੈਂ ਸੁਖਦੇਵ
ਤੁਹਾਡਾ ਨਾਮ ਕੀ ਹੈ ਜੀ? ਤੁਸੀਂ ਕਿਵੇਂ ਕਾਲੇ ਕਾਨੂੰਨਾਂ ਵਿਰੁੱਧ?
ਮੈਂ ਸੁਖਦੇਵ ਸ਼ਰਮਾ। ਅੱਜ ਅਸੀਂ ਜੋ ਭਾਰਤ ਦੇ ਅੰਦਰ 1 ਜੁਲਾਈ ਤੋਂ ਤਿੰਨ ਅਪਰਾਧਿਕ ਕਾਨੂੰਨ, ਫੌਜਦਾਰੀ ਕਾਨੂੰਨ ਲਾਗੂ ਕੀਤੇ ਗਏ ਸੀ, ਅਸੀਂ ਉਹਨਾਂ ਨੂੰ ਰੱਦ ਕਰਾਉਣ ਲਈ ਇੱਥੇ ਮਾਰਚ ਕੀਤਾ ਹੈ ਤੇ ਇਸ ਮਾਰਚ ਦੇ ਅੰਦਰ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ। ਅਸੀਂ ਤਹੱਈਆ ਕੀਤਾ ਹੈ ਕਿ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਵੇਂ ਪਹਿਲਾਂ ਵੱਡਾ ਮੋਰਚਾ ਬਣਿਆ ਸੀ, ਉਸ ਤਰ੍ਹਾਂ ਦਾ ਮੋਰਚਾ ਬਣਾ ਕੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਕਾਲੇ ਕਾਨੂੰਨ ਵਾਪਸ ਲਏ ਜਾਣ।